ਪੁਰਾਣੀ ਖਬਰਾਂ ਦੀ ਹੁਆ ਮਾਰਨ ਦੀ ਖਬਰ ਦਾ ਇਹ ਲੈਣਾ ਲੈਣਾ ਖਬਰ ਤੋਂ ਆਪਾਂ ਲੈਣਾ ਜੀ ਸਮਝੋ ਨਾ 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 ਮੈਂ ਮੈਂ ਨਾ ਲੈ ਸ਼ਹਿਰ ਵਾਲਿਆਂ ਨੇ ਵੀ ਸੁਣਦੀ ਮੈਂ ਇਹਨਾਂ ਨੂੰ ਸੁਣਨ ਲਿਟੋਂਡੀ ਅੱਗੇ ਵੀ ਸੁਣਦੀ ਤੇ ਪਰ ਮੈਂ ਆ 10000 ਦਾ ਚਲਾਨ ਆਪਾਂ ਚਲਾਨ ਆਪਾਂ ਇਹ ਨਿਕਲ ਰਹਾ ਹੈ ਸਰ ਜੀ ਦੇ ਜੇ ਸਮਾਨ ਦੀ ਵੀ ਗੱਲ ਕਰੇ ਮਾਰਾ ਮਾਡਾ ਕੋ ਸਮਾਨ ਲੈ ਕੇ ਜਾਂਦਾ ਉਹਦਾ ਵੀ ਚਲਾਨ ਕੱਟਦੇ ਆ ਮੈਂ ਤੁਸਾਂ ਘੱਟੀ ਜਾ ਕੇ ਲੈ ਗਏ ਉਹ ਇੱਕ ਖਬਰਾਂ ਦੀ ਹੋਇਆ ਮਾਰਾ ਤੁਸੀਂ ਕਬਰ ਦਾ ਨਹੀਂ ਲੈਣਾ ਨਾ ਖਬਰ ਤੋਂ ਆਪਾਂ ਨਾ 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 ਮੈਂ ਲੋ ਲੈ ਸ਼ਹਿਰ ਵਾਲਿਆਂ ਦੀ ਗੁੰਡੀ ਮੈਂ ਇਹਨਾਂ ਨੂੰ ਰੋਲ ਦਿੱਟਣੀ ਅਰੇ ਤੁਹਾਡੀ ਗੁੰਡੀ ਤੇ ਪਰ ਮੈਂ ਆ 10000 ਦਾ ਚਲਾਨ ਕਰਾਂ ਚਲਾਨ ਬਰਾਦਰ ਵੀ ਆਹ ਬਲ ਲੱਗੇ ਨੰਬਰ ਜੀਪਾ ਜੇ ਸਮਾਨ ਦੀ ਵੀ ਗੱਲ ਕਰੇ ਮਾੜਾ ਮਾੜਾ ਸਮਾਨ ਲੈ ਕੇ ਜਾਂਦਾ ਉਹਦਾ ਵੀ ਚਲਾਨ ਕਰਦੇ ਆ ਇਹਨਾਂ ਤੋਂ ਸਿੱਕਾ ਚੱਕ ਕੇ ਲੈ ਗਏ ਗਿਆ ਉਹ ਇੱਕ ਖਬਰਾਂ ਉਹ ਮਾਰਾ ਤੁਹਾਨੂੰ ਖਬਰ ਦਾ ਕੀ ਲੈਣਾ ਲੈਣਾ ਖਬਰ ਤੋਂ ਆਪਾਂ ਲੈਣਾ ਵਿੱਚ ਆ ਸਮਝੋ ਨਾ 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 ਮੈਂ ਲੈ ਲੈ ਸ਼ਹਿਰ ਵਾਲਿਆਂ ਨੇ ਵੀ ਸੁਣਦੀ ਲੈ ਇਹਨਾਂ ਕੋਈ ਰੋਜ਼ੀ ਟੋਣਦੀ ਪਰ ਅੱਗੇ ਖੜਾ ਹਾਂ ਪਰ ਮੈਂ ਆ 10000 ਦਾ ਚਲਾਨ ਹੀ ਭਰਾਂਗਾ ਚਲਾਨ ਬਰਾਦਰ ਵੀ ਚਲਾਨ ਪੱਲਾ ਲੀਤ ਇੱਕ ਮਿੰਟ ਉਹ ਦਿਪਕ ਇਹ ਸਮਾਨ ਦੀ ਵੀ ਗੱਲ ਹੈ ਮਾਰਾ ਮੋਢਾ ਤੋਂ ਸਮਾਨ ਲੈ ਕੇ ਜਾਂਦਾ ਉਹ ਫਿਰ ਨਾ ਤਾਂ ਸਭ ਕੁਝ ਲੱਕੇ ਲਿਆ ਗਿਆ ਇਹ ਕਿਹਾ ਗਿਆ ਉਹ ਕਿਹਾ ਗਿਆ ਉਹ ਇੱਕ ਖਬਰ ਦੀ ਹੁਆ ਮਾਰ ਦੂ ਖਬਰ ਦਾ ਨਹੀਂ ਲੈਣਾ ਲੈਣਾ ਖਬਰ ਤੋਂ ਆਪਾਂ ਲੈਣਾ ਕਿਹਾ ਸਮਝੋ ਨਾ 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 ਮੈਂ ਨਹੀਂ ਲੈ ਸ਼ਹਿਰ ਵਾਲਿਆਂ ਨੇ ਵੀ ਸੁਣਦੀ ਮੈਂ ਇਹਨਾਂ ਮਜ਼ਦੂਰਾਂ ਦੇ ਵੀ ਸੁਣਦੀ ਮੈਂ ਕਾਟ ਕੇ ਸੁਣਦੀ ਆ ਪਰ ਮੈਂ ਆ 10000 ਦਾ ਚਲਾਨ ਭਰ ਚਲਾਨ ਖਬਰਾਂ ਦੇ ਵੀ ਚਲਾਨ ਪਤਾ ਨਹੀਂ ਸ਼ਰਾ ਉਹ ਦੀਪਕ ਇਹ ਸਮਾਨ ਦੀ ਵੀ ਗੱਲ ਹੈ ਮਾਰਾ ਉਹ ਡਾਟਾ ਸਮਾਨ ਲੈ ਕੇ ਜਾਂਦਾ ਉਹਦਾ ਵੀ ਚਲਾਨ ਕੱਢਦੇ ਆ ਮੈਂ ਤਾਂ ਸੱਟੀ ਲਾ ਕੇ ਲੈ ਗਿਆ ਉਹ ਕਿੱਥੇ ਗਿਆ ਕੋਈ ਇੱਕ ਖਬਰ ਦੀ ਹੁਆ ਮਾਰਾ ਤੁਸੀਂ ਖਬਰ ਦਾ ਕਿ ਲੈਣਾ ਲੈਣਾ ਖਬਰ ਤੋਂ ਆਪਾਂ ਜਿਵੇਂ ਕਿ ਆ ਸਮਝੋ ਨਾ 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 ਮੈਂ ਇੱਕ ਇੱਕ ਨਾ ਲੈ ਸ਼ਹਿਰ ਵਾਲਿਆਂ ਨੇ ਵੀ ਛੂੰਡੀ ਮੈਂ ਇਹਨਾਂ ਮਜੂਰਾਂ ਦੇ ਵੀ ਛੂੰਡੀ ਮੈਂ ਬਾਾਕੀ ਛੂੰਡੀ ਤੇ ਆ ਪਰ ਮੈਂ ਆ 10000 ਦਾ ਚਲਾਨ ਕੀਤਾ ਚਲਾਨ ਸੰਗੜੇ ਚਲਾਨ ਬਰਾਦਰ ਵੀ ਆ ਗਿਆ ਆਪਾਂ ਲੱਗੇ ਇੱਕ ਮਿੰਟੋ ਦਿਪਕ ਜੇ ਸਮਾਨ ਦੀ ਵੀ ਗੱਲ ਹੈ ਮਾਰਾ ਮੋਢਾ ਪਾਸ ਸਮਾਨ ਲੈ ਕੇ ਜਾਂਦਾ ਉਹਦਾ ਵੀ ਚਲਾਨ ਕਰਦੇ ਆ ਮੈਂ ਤਸਾਂ ਘਟੀ ਲਾ ਕੇ ਲੈ ਗਿਆ ਆਇਆ ਗਿਆ ਹੋਰ ਇੱਕ ਖਬਰ ਦੀ ਹੋਆ ਮਾਰਾ ਤੁਸੀਂ ਖਬਰ ਦਾ ਲੈਣਾ ਲੈਣਾ ਖਬਰ ਤੋਂ ਆਪਾਂ ਲੈਣਾ ਵੀ ਕਿਉਂ ਸਮਝੋ ਨਾ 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 ਮੈਂ ਮੈਂ ਸ਼ਹਿਰ ਵਾਲਿਆਂ ਦੀ ਵਿਰੋਧੀ ਮੈਂ ਇਹਨਾਂ ਮਜ਼ਦੂਰਾਂ ਦੀ ਵਿਰੋਧੀ ਮੈਂ ਪਾਰਟੀ ਦੀ ਵਿਰੋਧੀ ਤੇ ਆਇਆ ਪਰ ਮੈਂ 10000 ਦਾ ਚਲਾਨ ਪਾਸ ਕਰਾਂ ਦੇ ਨਹੀਂ ਕਰਾਂ ਮੈਂ ਕਿਹਾ ਸਰ ਉਹ ਦੀਪਕ ਜਿਹੜਾ ਸਮਾਨ ਦੀ ਵੀ ਗੱਲ ਕਰਦਾ ਮਾੜਾ ਮੋਟਾ ਦਾ ਸਮਾਨ ਲੈ ਕੇ ਜਾਂਦਾ ਉਹਦਾ ਵੀ ਚਲਾਨ ਕੱਟਦੇ ਆ ਮੈਂ ਤਾਂ ਸਾਰੇ ਕੱਟੀ ਚੱਕ ਕੇ ਲੈ ਕੇ ਆਇਆ ਜੀ ਕਿਹਾ ਮੇਰੀ ਅੱਜ